ਲਗਾਤਾਰ ਲੋਕ ਸਭਾ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਤੇ ਬਿਗਲ ਵੱਜਦਿਆਂ ਸਾਰੀ ਸਰਕਾਰ ਵੱਲੋਂ ਵੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕੇਂਦਰ ਸਰਕਾਰ ਦੀ, ਤੇ ਕੇਂਦਰ ਸਰਕਾਰ ਵੱਲੋਂ ਪਹਿਲਾਂ ਰਸੋਈ ਗੈਸ ਸੌ ਰੁਪਏ ਸਸਤੀ ਕੀਤੀ ਗਈ ਆ, ਪਰ ਅੱਜ ਅੱਜ ਜਿਹੜਾ ਨਵਾਂ ਮਾਮਲਾ ਕਿ ਦੋ ਦੋ ਰੁਪਏ ਜਿਹੜਾ ਡੀਜ਼ਲ, ਦੋ ਰੁਪਏ ਹੀ ਪੈਟਰੋਲ ਜਿਹੜਾ ਸਸਤਾ ਕਰ ਦਿੱਤਾ ਗਿਆ ਅਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ। ਇਸ ਵੇਲੇ ਅਸੀਂ ਪੰਪ ਤੇ ਖੜੇ ਆ, ਲੱਖ ਸੁੱਟ ਨਾਲ ਲੋਕ ਮੌਜੂਦ ਨੇ ਜਿਹੜੇ ਤੇਲ ਪਵਾਉਣ ਆ ਰਹੇ ਨੇ ਪੰਪ ਤੇ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ, ਕਿਸ ਤਰੀਕੇ ਨਾਲ ਵੇਖ ਰਹੇ ਅੱਜ ਵੀ ਸਰਕਾਰ ਵੱਲੋਂ ਲਗਾਤਾਰ ਤੋਹਫੇ ਦੇਣੇ ਸ਼ੁਰੂ ਕੀਤੇ ਜਾ ਰਹੇ, ਜਿਸ ਤਰੀਕੇ ਨਾਲ ਪਹਿਲਾਂ ਰਸੋਈ ਗੈਸ 'ਚ ਸੌ ਰੁਪਏ ਰਸਤਾ ਸਸਤਾ ਕੀਤਾ ਸੀਗਾ, ਅੱਜ ਦੋ ਦੋ ਰੁਪਏ ਡੀਜ਼ਲ, ਦੋ ਰੁਪਏ ਪੈਟਰੋਲ ਜਿਹੜਾ ਸਸਤਾ ਕਰ ਦਿੱਤਾ?
ਮੇਰਾ ਨਾਮ ਸਾਹਿਬਜੀਤ ਸਿੰਘ ਹੈ ਜੀ, ਪਿੰਡ ਭੱਖਾ ਹਰੀ ਸਿੰਘ ਤੋਂ। ਤੇ ਚਲੋ ਵਧੀਆ ਕੀਤਾ, ਭਾਵੇਂ ਚੋਣਾਂ ਦੇ ਲਾਲਚ ਨੂੰ ਹੀ ਕੀਤਾ, ਥੋੜ੍ਹਾ ਕੀਤਾ। ਬਾਕੀ ਜਦੋਂ ਦੋ ਹਜ਼ਾਰ ਚੌਦਾਂ 'ਚ ਇਹ ਬੀਜੇਪੀ ਸਰਕਾਰ ਬਣੀ ਸੀ, ਉਦੋਂ ਚੁਰੰਜਾ ਰੁਪਈਏ ਡੀਜ਼ਲ ਸੀ ਤੇ ਲਗਭਗ ਸੱਤਰ ਕੁ ਰੁਪਈਏ ਦੇ ਪੈਟਰੋਲ ਸੀਗਾ। ਤੇ ਇਹ ਹੁਣ ਅੱਜ ਤੁਸੀਂ ਵੇਖੋ ਕਿ ਸੌ ਰੁਪਏ ਦੇ ਲ- ਚਲੇ ਗਿਆ ਪੈਟਰੋਲ ਤੇ ਡੀਜ਼ਲ ਚਲੇ ਗਿਆ ਪਚਾਸੀ ਰੁਪਈਏ। ਇਹ ਮਤਲਬ ਇਹ ਤੋਂ ਊਠ ਤੋਂ ਛਾਨਣੀ ਲੱਥੀ ਹੈ, ਪਰ ਚਲੋ ਕੁਛ ਨਾ ਕੁਛ ਕੀਤਾ। ਅਸੀਂ ਤੇ ਇਹੋ ਮੰਗ ਕਰਾਂਗੇ ਕਿ ਜੇ ਮਤਲਬ ਇਹ ਘੱਟ ਤੋਂ ਘੱਟ ਵੀ ਦਸ ਤੋਂ ਪੰਦਰਾਂ ਰੁਪਈਏ ਥੱਲੇ ਆਉਣਾ ਚਾਹੀਦਾ ਡੀਜ਼ਲ, ਪੰਦਰਾਂ ਤੋਂ ਵੀਹ ਰੁਪਈਏ ਥੱਲੇ ਆਉਣਾ ਚਾਹੀਦਾ ਪੈਟਰੋਲ, ਕਿਉਂਕਿ ਮਤਲਬ ਸਾਰੀ ਜ਼ਿੰਦਗੀ ਤੇ ਇਹਦੇ 'ਤੇ ਹੀ ਚੱਲਦੀ ਆ। ਸਵੇਰ ਤੋਂ ਜਦੋਂ ਬੰਦਾ ਉੱਠਦਾ, ਪੈਟਰੋਲ ਡੀਜ਼ਲ, ਕਿਸੇ ਨੇ ਡੀਜ਼ਲ ਵਾਲੀ ਗੱਡੀ ਕੱਢੀ, ਕਿਸੇ ਨੇ, ਬਹੁਤ ਜ਼ਿਆਦਾ ਮਤਲਬ ਮਹਿੰਗਾਈ ਆ। ਇਹ ਚਲੋ ਇਹ ਜਿਹੜਾ ਊਠ ਤੋਂ ਛਾਨਣੀ ਲਾਹੁਣ ਵਾਲਾ ਕੰਮ ਕੀਤਾ, ਫਿਰ ਵੀ ਚੰਗਾ, ਜਿਹੜਾ ਚੰਗਾ ਕੀਤਾ ਉਹਨੂੰ ਚੰਗਾ ਹੀ ਕਹਾਂਗੇ।
ਠੀਕ ਹੈ,
ਦੋ ਰੁਪਏ ਭਾਵੇਂ ਚੋਣਾਂ ਦੀ ਚੋਣਾਂ ਦਾ ਕਰਕੇ ਕੀਤਾ, ਇਹੋ ਹੀ ਅਸੀਂ ਮੰਗ ਕਰਾਂਗੇ ਇਹਨੂੰ ਘੱਟ ਤੋਂ ਘੱਟ ਵੀਹ ਰੁਪਏ ਲੀਟਰ ਘੱਟ ਕਰਨਾ ਚਾਹੀਦਾ।
ਠੀਕ ਹੈ। ਹੋਰ ਵੀ ਸਾਡੇ ਨਾਲ ਵੀਰ ਜੀ ਮੌਜੂਦ ਨੇ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਅੱਜ ਜਿਹੜਾ ਸਰਕਾਰ ਨੇ ਦੋ ਰੁਪਏ ਪੈਟਰੋਲ, ਦੋ ਰੁਪਏ ਡੀਜ਼ਲ ਸਸਤਾ ਕਰਤਾ?
ਚਲੋ ਸਰਕਾਰ ਦਾ ਧੰਨਵਾਦ ਜਿਹੜਾ ਦੋ ਰੁਪਏ ਕੀਤਾ। ਬਾਕੀ ਵੇਖੋ, ਇਹ ਤਾਂ ਊਠ ਤੋਂ ਛਾਨਣੀ ਲਾਹੁਣ ਵਾਲੀ ਗੱਲ ਆ, ਥੋੜ੍ਹਾ ਘੱਟ ਹੋਇਆ। ਇਹ ਚਾਹੀਦਾ ਵੀਹ ਰੁਪਏ ਘੱਟੋ ਘੱਟ ਪੈਟਰੋਲ ਸਸਤਾ ਹੋਵੇ, ਵੀਹ ਰੁਪਏ ਘੱਟੋ ਘੱਟ ਡੀਜ਼ਲ ਸਸਤਾ ਹੋਵੇ, ਫੇਰ ਥੋੜ੍ਹਾ ਬਹੁਤਾ ਚੱਲਦਾ। ਇਹ ਤਾਂ ਦੋ ਰੁਪਏ ਨਾਲ ਐਡੀ ਗੱਲ ਨਹੀਂ ਹੈਗੀ, ਇਹ ਤਾਂ ਚੋਣਾਂ ਕਰਕੇ ਥੋੜ੍ਹਾ ਬਹੁਤਾ ਉਹਨਾਂ ਕੀਤਾ ਆ, ਪਰ ਮਸਲਾ ਨਹੀਂ ਹੈਗਾ ਕੋਈ। ਇਹ ਜ਼ਿਆਦਾ ਚਾਹੀਦਾ ਵੀਹ ਰੁਪਏ ਡੀਜ਼ਲ, ਵੀਹ ਵੀਹ ਰੁਪਏ ਪੈਟਰੋਲ ਚਾਹੀਦਾ।
ਪਰ ਜਿਸ ਤਰੀਕੇ ਨਾਲ ਵੇਖਦੇ ਕਿ ਕਿਸਾਨੀ ਨੂੰ ਵੱਡੀ ਲੋੜ ਹੁੰਦੀ ਹੈ ਡੀਜ਼ਲ ਦੀ, ਜ਼ਿਆਦਾਤਰ ਖਪਤ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾਂਦੀ ਹੈ, ਕੀ ਲੱਗਦਾ ਕੋਈ ਅਸਰ ਪਏਗਾ ਇਹਨਾਂ ਚੀਜ਼ਾਂ ਨਾਲ ਕਿਸਾਨਾਂ ਉੱਤੇ?
ਨਹੀਂ, ਅਸਰ ਵਾਲੀ ਤਾਂ ਗੱਲ ਨਹੀਂ, ਦੋ ਰੁਪਏ ਨਾਲ ਤਾਂ ਨਹੀਂ ਕੋਈ ਅਸਰ ਵਾਲੀ ਗੱਲ ਹੈਗੀ। ਫਿਰ ਵੀ ਧੰਨਵਾਦ ਕਰਦੇ ਹਾਂ, ਦੋ ਰੁਪਏ ਉਹਨਾਂ ਕੀਤਾ ਆ, ਪਰ ਚਾਹੀਦਾ ਵੀਹ ਰੁਪਏ ਘੱਟੋ ਘੱਟ ਡੀਜ਼ਲ ਚਾਹੀਦਾ। ਵੇਖੋ, ਹਰ ਇੱਕ ਦੇ ਸੰਦ 'ਤੇ ਡੀਜ਼ਲ ਡੀਜ਼ਲ ਪੈਂਦਾ ਆ ਅਤੇ ਹਰ ਜਿਹੜੀ ਹੈਗੀ ਆਪਣਾ ਇਨਸਾਨ ਵੀ ਵੇਖੋ ਡੀਜ਼ਲ ਵਾਲਾ ਕੰਮ ਹੋ ਗਿਆ ਵੀ ਜਿੱਥੇ ਵੀ ਜਾਣਾ ਡੀਜ਼ਲ ਚੱਲਦਾ, ਜੇ ਕੋਈ ਬੱਸ 'ਤੇ ਜਾਂਦਾ ਤਾਂ ਵੀ ਡੀਜ਼ਲ, ਜੋ ਵੀਹ ਰੁਪਏ ਘਟੇਗਾ ਤਾਂ ਬੱਸ ਵਾਲਾ ਕੋਈ ਕਿਰਾਇਆ ਘਟਾਊਗਾ। ਅਤੇ ਹੁਣ ਦੋ ਰੁਪਏ ਨਾਲ ਦੱਸੋ ਬੱਸ ਵਾਲਾ ਕਿਰਾਇਆ ਕੀ ਘਟਾਊਗਾ? ਉਹ ਕੋਈ ਮਸਲਾ ਨਹੀਂ ਹੈਗਾ ਐਡਾ ਜ਼ਿਆਦਾ, ਵੀਹ ਰੁਪਏ ਦੇ ਲਗਭਗ ਚਾਹੀਦਾ ਡੀਜ਼ਲ ਘਟਣਾ।
ਠੀਕ ਹੈ। ਨਾਲੇ ਵੀ ਕਿਹਾ ਜਾਂਦਾ ਵੀ ਸਰਕਾਰ ਜਿਹੜੀ ਇਲੈਕਸ਼ਨਾਂ 'ਚ ਸਟੰਟ ਲੈ ਕੇ ਆਉਂਦੀ ਆ, ਇਸ ਨੂੰ ਲਗਾਤਾਰ ਵੱਡੀਆਂ ਜਿਹੜੀਆਂ ਕਮੀ ਕਰਨੀ ਚਾਹੀਦੀ ਆ, ਵੀਹ ਤੋਂ ਤੀਹ ਰੁਪਏ ਜਿਹੜਾ ਡੀਜ਼ਲ ਦੇ ਵਿੱਚ ਕਮੀ ਕਰਨੀ ਚਾਹੀਦੀ ਆ ਤੇ ਪੰਦਰਾਂ ਤੋਂ ਵੀਹ ਰੁਪਏ ਜਿਹੜਾ ਉਹਨੂੰ ਜਿਹੜਾ ਡੀਜ਼ਲ ਸਸਤਾ ਕਰਨਾ ਚਾਹੀਦਾ ਤੇ ਨਾਲ ਵੀਹ ਤੋਂ ਤੀਹ ਰੁਪਏ ਪੈਟਰੋਲ ਸਸਤਾ ਕਰਨਾ ਚਾਹੀਦਾ। ਅਤੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਕਿ ਲਗਾਤਾਰ ਕਿਸਾਨਾਂ ਵੱਲੋਂ ਜ਼ਿਆਦਾ ਖਪਤ ਹੁੰਦੀ ਹੈ ਡੀਜ਼ਲ ਦੀ, ਪਰ ਇਹ ਕਿ ਛੋਟੇ ਜਿਹੇ ਜਿਹੜੇ ਲੋਲੀਪੌਪ ਦੇਣੇ ਚਾਹੀਦੇ ਦੇ ਰਹੀ ਹੈ ਸਰਕਾਰ, ਇਸ ਨੂੰ ਵੱਡੇ ਤਰ੍ਹਾਂ ਦੇ ਜਿਹੜੀ ਆ ਵੱਡੀਆਂ ਚੀਜ਼ਾਂ ਦੇ ਵਿੱਚ ਲੈਸ ਦੇਣੀ ਚਾਹੀਦੀ ਹੈ, ਜੋ ਕਿ ਲੋਕਾਂ ਨੂੰ ਰਾਹਤ ਮਿਲ ਸਕੇ ਅਤੇ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹ ਸਸਤੀਆਂ ਹੋ ਸਕਣ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।